ਜੀ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਹੋਰ ਕੀ ਹਾਲ ਚਾਲ ਆ ਮਿੱਤਰੋ ਘਰ ਪਰਵਾਹ ਠੀਕ ਆ ਵੀ ਸਾਰਿਆਂ ਦੇ ਲੋ ਜੀ ਅੱਜ ਬਾਈ ਵੀਰ ਕੋਲ ਪਹੁੰਚੇ ਵੈ ਆਪਾਂ ਬਾਈ ਕਬੂਤਰ ਉਹਨੇ ਬਾਈ ਨੇ ਸੇਲ ਕਰਨੇ ਆ ਰਾਣੇ ਰੱਖੇ ਹੋਏ ਆ ਹੁਣ ਚਲੋ ਕੰਮਕਾਰ ਕਰਕੇ ਟਾਈਮ ਨਹੀਂ ਲੱਗਦਾ ਛੱਡਣ ਛੁੱਡਣ ਦਾ ਠੀਕ ਆ ਜੀ ਖਾਂ ਕਰਕੇ ਆਪਾਂ ਜੀ ਵੀਡੀਓ ਬਣਾਉਣ ਆਏ ਵੈ ਆ ਬਾਕੀ ਜੇ ਕਿਸੇ ਵੀਰ ਨੂੰ ਬਾਈ ਪਸੰਦ ਆਉਂਦੇ ਹੋਏ ਤਾਂ ਦੱਸਿਓ ਜਰੂਰ ਹਨਾ ਆਪਾਂ ਤੁਹਾਨੂੰ ਸ਼ੌਂਕ ਕਰਾਉਂਦੇ ਕਬੂਤਰਾਂ ਦਾ ਮਿਲੋ ਬਾਈ ਨੂੰ ਇੱਧਰ ਬਾਈ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ ਹੋਰ ਕੀ ਹਾਲ ਚਾਲ ਨੇ ਜੀ ਗ੍ਰੈਂਟੀ ਠੀਕ ਹੈਗਾ ਹਾਂਜੀ ਦੇਖ ਰਿਹਾ ਆਪਾਂ ਹਨਾ ਅੱਜ ਵੀਡੀਓ ਵਿੱਚ ਆਇਆ ਹੈ ਇਹ ਮੇਰੇ ਤੋਂ ਕਰਕੇ ਵੀ ਇਹ ਵੀਰਾਂ ਤੋਂ ਉੱਤੇ ਇੰਨੇ ਚੰਗੇ ਆ ਹਨਾ ਤੇ ਤਾਂ ਇੱਕ ਤਾਂ ਉਹ ਗਾਰੰਟੀ ਪਾਉਣੇ ਦੀ ਗੱਲ ਆ ਨਾ ਕਿਸੇ ਵੀ ਯਾਰ ਆ ਆਪਦੇ ਕਿਦਾਂ ਦਾ ਦੇਖੋ ਆਪਾਂ ਦਾ ਪਾਉਣੇ ਵੀ YouTube ਤੋਂ ਸਾਰਿਆਂ ਨੂੰ ਪਤਾ ਨਾ ਤੇ ਵੀਰੇ ਆਪਣੀ ਹੁੰਦੀ ਗੱਲ ਆ ਗਾਰੰਟੀ ਇਹ ਆਪਾਂ ਦੀ ਉਹ ਚੀਜ਼ ਤੇ ਮੁਕਰਨੇ ਵਾਲੇ ਬੰਦੇ ਠੀਕ ਆ ਨਾ ਆਪਾਂ ਨੇ ਜਿਹਨੂੰ ਬੰਦੇ ਨੂੰ ਜਾਨਵਰ ਦੇਣਾ ਚੰਗਾ ਦੇਣਾ ਤੇ ਜੇ ਮੈਂ ਕਹਿੰਦਾ ਵੀ ਜਿਹੜਾ ਖਰੀਦਣਾ ਜਾਨਵਰ ਚੰਗਾ ਕਰੀ ਕਿਉਂਕਿ ਜਿਹੜਾ ਕੀ ਆਪਣੇ ਘਰਾਂ ਤੇ ਭੱਜੇ ਨਾ ਇਹ ਇਹ ਗੱਲ ਦੀ ਗਾਰੰਟੀ ਆਪਾਂ ਇੱਧਰ ਚਾਚਾ ਖੜਾ ਆ ਦੇਖੋ ਗੁੱਡੀ ਚ ਹੀ ਹੁਣ ਵੀ ਤੇ ਆਪਾਂ ਨੂੰ ਵੀ ਪੂਰੀ ਗਾਰੰਟੀ ਆ ਜਾਨਵਰਾਂ ਦੀ ਤੇ ਉੱਡੇ ਵੀ ਵੀਰੇ ਇਹ ਕਮਾਲ ਪਰ ਪਿੰਡ ਲੱਗੇ ਆ ਉੱਥੇ ਵੀ ਛੱਡਿਆ ਤਾਂ ਹੈ ਉਹ ਪਿੰਡ ਵਿੱਚ ਪੁੱਤਰ ਚਾਚੇ ਦਾ ਸ਼ਾਮ ਟਾਈਮ ਲੋ ਦੀ ਗਰਮੀ ਦੀ ਗੱਲ ਆ ਪੂਰੀ ਦੀ ਹਾਂ ਦੋ ਵਾਰ ਉਹੀ ਪੁੱਤਰ ਲਾਲਚੀ ਦਾ ਜਿੱਥੇ ਚਿੱਟੀਆਂ ਖਾਣਾ ਚਾਚੇ ਦੋ ਘੰਟੇ ਨਾਲ ਤਾਂ ਘਰ ਪਰ ਕਰੋੜ ਦਾ ਦੋ ਘੰਟੇ ਤੇ ਬਾਹਰ ਬਾਬੇ ਉਹਨੇ ਜਿਹੜਾ ਰਿਕਾਰਡ ਤੋੜ ਅਡਾਈ ਕਰੀਏ ਨਾ ਉੱਥੇ ਤੇ ਹਿੱਲੇ ਇੱਕ ਟਾਈਮ ਨਹੀਂ ਲੱਗਾ ਟੀਵੀ ਲੱਗੀ ਸ਼ਾਮ ਨੂੰ ਪੁੱਤਰ ਫੜ ਕੇ ਲਿਆਂਦਾ ਉਹ ਇਹ ਨੰਬਰ ਦੋ ਸੀ ਅੰਦਰ ਫੂਲ ਬਿਟਨਾ ਆ ਫੂਲਪਿੰਡ ਫੂਲਪਿੰਡ ਬਾਈ ਕੂਤਰ ਉਹ ਲਾਲ ਚੀਨਾ ਚਿੱਟੀਆਂ ਦਾ ਫੇਰ ਫੇਰ ਕੂਤਰ ਹੈ ਬਾਈ ਉਸੇ ਐਨ ਬਰੀਆ ਕੂਤਰਾਂ ਦੇ ਵਿਚ ਇਡਾਰ ਕਰੀ ਉਹ ਵੀ ਫੇਰ ਵੰਡ ਹੋ ਗਿਆ ਉਹ ਤੇ ਇਹ ਰਿਕਾਰਡ ਕਰਕੇ ਵੀਰੇ ਆਪਾਂ ਤੁਹਾਨੂੰ ਉਹ ਜਾਣਦਰ ਹੋ ਗਏ ਜਿੱਦਾਂ ਕੀ ਕੰਮਕਾਰ ਭਰਾ ਹਨਾ ਆਪਣਾ ਹੁੰਦਾ ਜਿੱਖਣਾ ਹਨਾ ਬੰਦੇ ਨੇ ਕਰਿਆ ਉਹ ਲਿਆਂਦੇ ਆ ਉਹ ਕੰਮ ਕਰਕੇ ਵੀਰੇ ਟਾਈਮ ਨਹੀਂ ਦੇ ਇੰਤਕ ਬਹੁਤ ਜ਼ਿਆਦਾ ਹੋ ਜਾਂਦੇ ਆ ਕਿਉਂਕਿ ਬੱਚੇ ਕੱਢੀ ਜਾਂਦੇ ਆ ਕੂਤਰ ਤੇ ਵੀਰੇ ਮੈਂ ਗਾਰੰਟੀ ਦੇ ਕੇ ਤੁਹਾਨੂੰ ਕੂਤਰ ਪਕਾਉਣ ਲੱਗਿਆ ਤੇ ਜਿਹੜੇ ਵੀਰ ਨੇ ਲੈਣੇ ਆ ਕੂਤਰ ਹਨਾ ਤੇ ਜਾਨਵਰ ਤੁਹਾਨੂੰ ਮੈਂ ਚੈੱਕ ਵੀ ਕਰਾਉਣਾ ਕਿਹੜੇ ਆ ਸ਼ੌਂਕ ਕਰਾ ਦੋ ਪਹਿਲਾਂ ਬਾਈ ਆਓ ਫੇਰ ਹੁਣ ਤੁਹਾਨੂੰ ਕੱਲਾ ਕੱਲਾ ਕਰਕੇ ਆਪਾਂ ਬਈ ਸ਼ੌਂਕ ਕਰਾਉਂਦੇ ਆ ਜਾਨਵਰਾਂ ਦਾ ਠੀਕ ਹੈ ਜੀ ਜਿਹੜੇ ਵੀਨ ਨੂੰ ਬਈ ਪਸੰਦ ਆਂਦੇ ਹੋਏ ਤਾਂ ਫੋਨ ਕੋਈ ਵੀਰ ਕਰਿਓ ਆਪਣਾ ਠੀਕ ਹੈ ਜੀ ਦੇਖੋ ਵੀਰੇ ਤੇ ਰੰਗ ਰੂਪ ਤੇ ਕਿੰਨੀ ਦਦਾ ਘੈਂਟ ਹੈ ਜੀ ਤੇ ਅਡਾਰਦੀ ਵੀ ਫੁੱਲ ਗਰੰਟੀ ਹੈ ਤੇ ਕਰੋ ਚੈੱਕ ਪਹਿਲਾਂ ਜਾਨਵਰ ਨੂੰ ਇਹ ਅੱਖਾਂ ਦੇਖੋ ਜਾਨਵਰ ਦੀਆਂ ਕੱਲਿਆਂ ਪਰੋੜਦਾ ਹੈ ਜੀ ਦੇਖਾ ਆਪਾਂ ਪੱਲੇ ਅਗਰੇ ਦੇ ਬਰਾਬਰ ਪੱਲੇ ਆ ਜਵੇਂ ਰਾਤ ਛੜੇ ਵੀ ਆਵਰਤਿੰਨਾ ਛੜਾ ਪਿਆ ਬਾ ਛੜਾ ਪਿਆ ਇਹ ਹੱਥਾਂ 'ਚ ਬਾਈ ਫੜਨੀ ਹੋਇ ਐਨਾ ਜੂਰ ਮਾਰਿਆ ਉਹ ਤੇ ਹੱਥਾਂ 'ਚ ਦੇਖੋ ਵੀਰੇ ਇੱਕ ਤਾਂ ਜੀਲਣ ਦੀ ਲੋੜ ਹੁੰਦੀ ਹੈ ਨਾ ਨਸਲ ਖੋ ਤਾਂ ਬੋਲਣੀ ਜੰਦੀ ਬੰਦੇ ਨੂੰ ਨਸਲ ਆਪੇ ਆਪਣੇ ਲਾ ਜਾਂਦੀ ਹੈ ਐਨਾ ਵਧੀਆ ਦੇਖੋ ਜਾਨਵਰ ਆ ਆ ਪੂੰਛ ਵਿੱਚ ਤੇ ਸ਼ਿੰਬ ਵੀ ਆ ਤੇ ਸਾਰੇ ਪਿੰਡ ਦੇ ਅੱਧਾ ਸ਼ਿੰਬਾ ਲਾਲ ਚੀਨਾ ਹੈ ਬਾਈ ਕਰਾਟੜ ਕਬੂਤਰ ਆ ਵੀਰੇ ਗਰੰਟਡ ਠੀਕ ਆ ਕਿਉਂਕਿ ਇਦਾਂ ਦੇ ਜਾਨਵਰ ਮਿਲਦੇ ਨਹੀਂ ਹੈਗੇ ਚੰਗੇ ਠੀਕ ਆ ਆਪਣ ਜੇ ਚੈੱਕ ਕਰ ਲਓ ਇਹ ਇਹ ਸੁਰਖ ਪੰਛੀ ਜਮਾਈ ਆਜੋ ਫਿਰ ਲੋ ਜੀ ਬਾਈ ਕਰੋ ਦੂਏ ਕਬੂਤਰ ਦਾ ਸ਼ੌਂਕ ਲੋ ਜੀ ਵੀਰੇ ਗਰੰਟੀ ਚਿੱਟੀਆਂ ਅੱਖਾਂ ਦਾ ਕਹਿ ਕੇ ਗਰੰਟੀ ਆ ਕਬੂਤਰ ਬਾਈ ਵਧੀਆ ਦਵਾਂਗੇ ਅਸੀਂ ਵੀ ਦੇਖੇਵੇਂ ਆ ਚਲੋ ਕਬੂਤਰ ਉੜਦੇ ਪੱਲੇ ਚੈੱਕ ਕਰੋ ਪਹਿਲਾਂ ਆਹ ਬਰਾਬਰ ਤਿੰਨ ਗਲੀਆਂ ਤੇ ਨਰਮ ਪੱਲੇ ਦੇਖੋ ਮੁੜਦੇ ਕਿੱਦਾਂ ਮੂਰੇ ਤੇ ਲੈ ਠੀਕ ਆ ਇੱਕਲਾ ਬਾਈ ਬੋਲਣ ਦੀ ਲੋੜ ਹੁੰਦੀ ਆ ਆਪਾਂ ਨੂੰ ਕੋਈ ਬੋਲਣ ਦੀ ਲੋੜ ਨਹੀਂ ਆਪਣੀ ਤਾਂ ਗਾਰੰਟੀ ਹੋ ਬਸ ਠੀਕ ਆ ਜਾਨਵਰਾਂ ਕਿੰਨੀ ਤੇ ਆਪਾਂ ਗਾਰੰਟੀ ਦੇ ਸਕਦੇ ਆ ਆ ਪੰਜੇ ਦੇਖ ਲੋ ਸੁਰਖ ਪੰਜੇ ਜਮੇ ਖਿਲਾੜੀ ਬੰਦਾ ਦੱਸ ਦਿੰਦਾ ਏ ਹਾਂ ਆ ਪੂੰਛ ਮਾ ਛੇਮ ਪਏ ਤੇ ਢਾਂਗੀ ਪਰ ਲੱਗੇ ਹੋਏ ਬਾਈ ਇਹ ਆਹਦੀ ਅੱਖ ਚੈੱਕ ਕਰੋ ਨੀਲੀ ਢਾਂਗੀ ਤੇ ਲੱਗੇ ਹੋਏ ਰੂਟਰ ਆ ਜੀ ਕੋ ਕੀ ਆ ਦੇਖੋ ਅੱਖ ਦੇਖੋ ਜਾਨਵਰ ਦੀ ਥੋੜਾ ਥੋੜਾ ਢਾਂਗੀ ਹੈ ਸਾਬ ਇਹਦਾ ਆਪ ਜਿੱਤੇ ਦਾ ਅੱਛਾ ਲਓ ਭਾਈ ਇਹਦਾ ਆਪ ਆਪ ਜਿੱਤੇ ਹੋਇਆ ਗਰੰਟੀ ਵਾਲੀ ਕਬੂਤਰੀ ਰੱਖ ਦੇਖ ਲਓ ਪਹਿਲਾਂ ਕਰੋ ਸ਼ੌਂਕ ਲੋ ਘੱਟ ਠੀਕ ਆ ਘਰ ਪਰ ਘੱਟ ਤੇ ਬਾਹਰ ਗਰੰਟੀ ਪੱਲੇ ਚੈੱਕ ਕਰੋ ਜਿੱਦਾਂ ਕੀ ਗੁੜ ਦਾ ਰੰਗ ਹੁੰਦਾ ਵੀਰ ਇੰਨਾ ਪਿਆਰਾ ਰੰਗ ਹੈ ਦਾ ਉਹ ਤੇ ਹੀ ਸ਼ਾਨਦਾਰ ਬਹੁਤ ਆ ਕਬੂਤਰੀ ਹੈ ਇਹ ਕਬੂਤਰ ਹੈ ਕਬੂਤਰ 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 ਹੈ ਕਬੂਤਰ ਅੱਛਾ ਅੱਛਾ ਪੁੰਛ ਦਿਖਾ ਇਹਦੇ ਭੈਣ ਭਾਈ ਦਵਾਜ ਆ ਚਿੱਟੀਆਂ ਕੰਨੀਆਂ ਤੇ ਇਹ ਆ ਇੱਕ ਠੀਕ ਆ ਕਿਨੇ ਵੀ ਲੈਣਾ ਦੱਸਿਓ ਕਰੋ ਕੌਣ ਆਹ ਗਾੜਾ ਹੋ ਗਿਆ ਮਾਰਨ ਦਾ ਹਾਂ ਲਓ ਜੀ ਕਰੋ ਅਗਲੇ ਕਬੂਤਰ ਦਾ ਸ਼ੌਂਕ ਜੀ ਉਹ ਬਈ ਗਾਨੀ ਵਾਲੇ ਆ ਗਏ ਇੱਧਰ ਖੱਟੀਆਂ ਅੱਖਾਂ ਦੇਖੋ ਪਹਿਲਾਂ ਚੱਖ ਦੇ ਇਹਦੀ ਬਈ ਆਪਾਂ ਵੀਰੇ ਆਪਣਾ ਇਹ ਹੈਗਾ ਮਕਸਦ ਇੱਕ ਤੋਂ ਇੱਕ ਜਾਨਵਰ ਚੰਗਾ ਦਿਵਾਉਣਾ ਤੇ ਵਧੀਆ ਜਿਆਦਾ ਬੋਲ ਦਿਖਾਉਣਾ ਤੁਹਾਨੂੰ ਇਹਦੀ ਗਰਦਨ ਲਾਲ ਆ ਸਾਰੀ ਨਾ ਗਾਨੀ ਆ ਗਾਨੀ ਬਣੀ ਵੀ ਆ ਲਾਲ ਗਾਨੀ ਵਾਲੇ ਹੂੰ ਪੂਰੀ ਗਾਨੀ ਬਣੀ ਪਈ ਹੈ ਇਹਦੇ ਗਰਦਨ ਪੱਲੇ ਦਿਖਾ ਦਿਓ ਦਾਨੇ ਕਬੂਤਰ ਜਿੱਥੇ ਦੇਖੇ ਉਹ ਕੀ ਜਨਮ ਗਾਮੀਆਂ ਪੱਲੇ ਦਿਖਾ ਦਿਓ ਬਾਈ ਸ਼ੌਂਕ ਪੰਜੇ ਬਾਈ ਦੇਖ ਲਓ ਸੁਰਖ ਪਏ ਜਾਵੇਂ ਜਾਮਣੀ ਪੰਜੇ ਜਮਾਈ ਆ ਪੱਲੇ ਆ ਪੂਰਾ ਹਵਾ ਚੀਰਨੇ ਵਾਲੇ ਪਾਰਾ ਵਧੀਆ ਠੀਕ ਆ ਜੀ ਇਹ ਹੋ ਗਿਆ ਇੱਕ ਸੱਤ ਘੰਟੇ ਘਰਪਰਾ ਡਾਰ ਜਿਹੜੇ ਇਹ ਉੜਿਆ ਵਾ ਬਾਈ ਕਰਾਂ ਆ ਕਾਲਾ ਚੀਨਾ ਅੱਖਾ ਦੇਖੋ ਇਹਦੀ 7 ਘੰਟੇ ਉਡਾਇਆ ਵੀਰ ਘਰ ਪਰ ਬਾਹਰ ਛੱਡਿਆ ਰਿਹਾ ਲੈ ਰਿਜ਼ਲਟ ਬਾਹਰ ਕਿਉਂਕਿ ਹਿੱਲੇ ਨਾਲ ਤਾਂ ਹੈ ਉਹ ਨਹੀਂ 7 ਘੰਟੇ ਘਰ ਪਰ ੜਾ ਰਹੀ ਦੀ ਉਹ ਆ ਬਿਲਕੁਲ ਜਿੱਦਾਂ ਕਿ ਆਪਾਂ ਪੁੱਗੇ ਜੋ ਕੱਢ ਘਟਾਉਨੇ ਆ ਦੋ ਲਾਈਨਾਂ ਕਰਕੇ 3 ਲਾਈਨਾਂ ਹਾਂ ਬੱਤੇ ਨਗੜਾ ਜਿਹੜਾ ਖੁੱਲ ਜਾਂਦਾ ਫਿਰ ਉੱਤਰ ਆਪੇ ਵੱਜਦਾ ਇਹ ਵੀ ਪੂਰਾ ਜਾਹਲ ਆ ਦੇਖੋ ਤਿੰਨ ਗੰਨੀਆਂ ਆ ਵੀ ਬਰਾਬਰ ਇਹ ਕਾਲਾ ਚੀਨਾ ਕਮੰਡਲਾ ਕਬੂਤਰ ਆ ਇਹ ਅੱਖ ਕਮੰਡਲੀ ਜੀ ਆ ਮੰਦਮ ਜੀ ਆੱਖਾਂ ਆੱਖ ਸਾਫ਼ ਕਰਤਾ ਹਾਂ ਠੀਕ ਆ ਤੇ ਆ ਇਹਦੇ ਭੰਜੇ ਆ ਸਰਖ ਪੰਛੀ ਆ ਜਮਾਈ ਇਹਦੇ ਇਹ ਵੀ ਜੰਮਣੀ ਆ ਕਾਲਾ ਜੀਨੇ ਲਵੀ ਬਾਈ 7 ਘੰਟੇ ਦੀ ਗਾਰੰਟੀ ਏਦੀ ਆ ਵੀਰੇ 7 ਘੰਟੇ ਉੱਡ ਗਿਆ ਆ ਕਰੇ ਆਂਦਾ ਇਹ ਨਾਲੇ ਕਬੂਤਰ ਜਾਣੇ ਵਾਲੇ ਨੇ ਹੈ ਇਹ ਵੀ ਬਾਈ ਉੜਿਆ ਹੋਆ ਕਬੂਤਰ ਹੈ ਸੀਨਾ ਕੂਤਰ ਵੀਰੇ ਪੱਲੇ ਦੇਖੋ ਕਿਨੇ ਚੌੜੇ ਆ ਚੌੜੇ ਪੱਲੇ ਆਂ ਆ ਆ ਪੂਰੇ ਚੌੜੇ ਪੱਲੇ ਆ ਵਧੀਆ ਕਾਲਾ ਚੀਨਾ ਕੁੱਤਰ ਆ ਇਹ ਇੱਕ ਉਤਰ ਜੱਗਾ ਹੈ ਆਸ ਵਿੱਚ ਰਾਮ ਕੇ ਦੇ ਕੁੱਤੇ ਬੈਠਾ ਤੇ 18 ਕਿੰਨੇ ਐਨੇ ਹੋ ਨਹੀਂ ਹੈਗੇ ਸੀਲੇ ਡਾਰਕ ਨਹੀਂ ਤੇ ਇਹ 18 ਕਿਤੇ ਕੌੜਾ ਪੂਰੇ ਪੰਜੇ ਇਹਦੇ ਵੀ ਆ ਜਮੇ ਗੂੜੇ ਆ ਜਾਮਣੀ ਆ ਉਹ ਜਿਹੜਾ ਮੇਰੇ ਘਰ ਪਰੌੜਦਾ ਦਾ ਲੋਚ ਬਾਈ ਪੂਰਾ ਓੜਿਆ ਦਾ ਛਾਦਰੀ ਪਤੇ ਮੁੜਦਾ ਦਾ 2:00 ਤੇ 3:00 ਵਜੇ ਤਾਰਿਆ ਤੁਹਾਨੂੰ ਹਾਂ ਘਰਾਂ ਬਾਈ ਪੂਰਾ ਓੜਿਆ ਵੈਦਾ ਭਰਾ ਇਹ ਵੀ ਮਤਲਬ ਵਧੀਆ ਓੜਿਆ ਵਾ ਘਰਾਂ ਕਬੂਤਰ ਇਹ 3:00 ਵਜੇ ਤਾਰਿਆ ਤੁਹਾਨੂੰ ਕਬੂਤਰ ਲੰਬੇ ਲੰਝੇ ਚੰਗੇ ਆ ਬਲਾ ਦੇਖੋ ਟਟੜਾ ਇਹ ਰੋਕਣੇ ਵਾਲਾ ਜਾਨਵਰ ਹੈ ਤਾਂ ਇਹ ਤਾਂ ਜਾਨਵਰ ਨੂੰ ਬਚੇ ਨੂੰ ਲਾਵੇ ਲਓ ਜੀ ਬਾਈ ਲਾਓ ਚੀਨਾ ਚਿੱਟੀਆਂ ਦਾ ਅੱਖ ਦੇ ਕਿੰਨੀ ਸਾਫ ਦੁੱਧ ਵਰਗੀ ਪਈ ਆ ਅੱਖ ਇਹਦੇ ਅੱਖ ਦੇ ਨਾਲ ਘੇਰਾ ਜਾਮਾ ਜਮਾ ਹੀ ਜਾਮ ਕਬੂਤਰ ਹਿਲਣ ਵਾਲਾ ਹੈ ਉਹ ਨਹੀਂ ਜਾ ਪਾ ਲਈ ਉੱਧਰ ਵਸਤ ਅੱਛਾ ਇਹ ਲਾਲ ਚਿੰਦਿਆਂ ਜੋ ਹੈ ਇਹ ਬਾਈ ਪਿਓਰ ਕਬੂਤਰ ਨਸਲਾ ਚ ਕਿਉਂਕਿ ਜਿਹੜੇ ਘਰ ਦੇ ਲਾਲ ਚਿੰਦੇ ਹਨ ਉਹਨਾਂ ਚ ਪਿਓਰ ਬਣਿਆ ਹੋਇਆ ਇਹ ਕਿਉਂਕਿ ਪਿਓਰ ਕਬੂਤਰ ਦੇ ਵਿੱਚ ਜਿਹੜੇ ਖਿਲਾੜੀ ਉਹਨੂੰ ਪਤਾ ਹੀ ਹੁੰਦਾ ਕਿ ਕਿਆ ਕਰਨ ਹੋ ਜਾਂਦਾ ਠੀਕ ਹੈ ਨਾ ਇਹ ਵਧੀਆ ਜਾਨਵਰ ਚੰਗਾ ਹੈ ਚਿੱਟੀਆਂ ਅੱਖਾਂ ਦਾ ਤੇ ਪੰਜੇ ਦੇ ਹੋਗਾ ਸੁਰਖ ਪਏ ਇਹਦੇ ਵੀ ਖੁਸ਼ਕ ਪੰਜੇ ਆ ਜਮਾ ਵੀਰੇ ਦੇਖ ਲੋ ਨਾ ਬੜਾ ਪਿਆਰਾ ਜਾਨਵਰ ਹੈ ਇਹ ਪਰ ਬਹੁ ਮਲਾਈ ਵਰਗੇ ਆ। ਇਹਦੀਆਂ ਚਿੱਟੀਆਂ ਅੱਖਾਂ ਦੇ ਵਿੱਚ ਨਾ ਹਲਕੀ ਜਿਹੀ ਝਲਕ ਵੱਜਦੀ ਆ ਲਾਲੀ ਵਿੱਚ। ਸੇਖਾਸ ਪਾਸੇ। ਸੇਖੇ ਗੱਲ। 6 ਘੰਟੇ ਦੀ। ਲਓ ਜੀ ਸ਼ਾਕਾ ਆ ਗਿਆ ਕਾਲੀਆਂ ਦਾ 6 ਘੰਟੇ ਨੇ ਬਣਾਏ ਹੋਏ ਆ। ਘਰਾਂ ਡਾਇਆ ਬਬਾਈ ਇਹ। ਘਾੜ ਆਇਆ ਪਿਆ ਇਹ। ਉਹ ਕਿ ਵੀਰ ਇੱਕ ਦਾ ਗੱਲ ਆਪਣੇ ਕੋ ਝੂਠ 1% ਨਹੀਂ ਇੱਧਰ ਬੰਦਾ ਨਾਲੇ ਖੜਾ ਜੋ ਦੱਸਦਾ ਆਪਾਂ ਤੁਹਾਨੂੰ ਦੱਸਦੇ ਆ ਤੇ ਪੱਲੇ ਇੱਧਰ ਕੱਟੇ ਕੈਂਚੀ ਲਾਈ ਹੋਈ ਆ ਪੱਲੇ ਬਰਾਬਰ ਆ ਤਿੰਨੇ ਕੰਨੀਆਂ ਥਾਰਮ ਪੱਲੇ ਆ ਜਮਾਈ ਲ ਮੋੜਨੇ ਵਾਲੇ ਵੀ ਠੀਕ ਆ ਮਾਰ ਅੱਛਾ ਮਾਰ ਜਿੱਤੀ ਵੀ ਆ ਠੀਕ ਆ ਤੇ ਭਾਈ ਪੱਲੇ ਆ ਵੀ ਆ ਚੀਜ਼ ਹੁੰਦੀ ਆ ਪੱਲੇ ਕੀਤੇ ਮਾਰ ਖਾਣੇ ਵਾਲੇ ਜਮਾ ਨਹੀਂ ਹੈਗੇ ਬਾਕੀ ਨਸਲ ਘਰ ਪਰ ਦੇਖੀ ਹੋਈ ਆ ਉਹ ਲੰਬੇ ਲੰਜੇ ਪੱਲੇ ਆ ਐਂ ਪੂਛ ਦੇ ਬਰਾਬਰ ਲੱਗਦੇ ਪੰਦੇ ਦਾ ਕਾਲੀਆਂ ਅੱਖਾਂ ਨਾ ਪੇਪਰ ਸੈਰ ਆ ਜਾਣਾ ਇਹ ਹੋ ਗਿਆ ਲਓ ਜੀ 6 ਘੰਟੇ 6 ਘੰਟੇ ਬਾਈ ਇਹ ਉੱਡਿਆ ਵਾ ਇਹ ਹੈ ਕਬੂਤਰੇ ਆ ਸਾਰੇ ਜਿਹੜੇ ਤੁਹਾਨੂੰ ਦਿਖਾਏ ਆਂ ਅਸੀਂ ਇਹ ਬਾਈ ਉੱਡਣੇ ਵਾਲੇ ਆ ਸਾਰੇ ਹਾਂ ਸਾਰ ਢਾਂਗੀ ਪਾ ਲੱਗੇ ਨੇ ਵਿੱਚ ਲੱਗੇ ਬੇ ਢਾਂਗੀ ਪਾ ਹਾਂ ਸ਼ੌਂਕ ਕਰ ਲੋ ਜਿਹੜੇ ਵੀ ਨੂੰ ਪਸੰਦ ਆਏ ਬਾਈ ਫੋਨ ਕਰ ਲਿਓ ਆਪਾਂ ਨੂੰ ਠੀਕ ਹੈ ਜੀ ਰਾਲ ਚੀਨ ਦੇ ਤੇ ਪੰਜੇ ਚੈੱਕ ਕਰਿਓ ਕਾਲੇ ਪਏ ਆ ਲੈ ਜਾਮਣੀ ਪੰਜੇ ਆ ਜਾਮਣੀ ਜਮਾਈ ਜਾਮਣੀ ਗੂੜੇ ਜਮਾਈ ਗੂੜੇ ਜਾਮਣੀ ਆ ਕਬੂਤਰ ਬਾਈ ਚੰਗੇ ਆ ਸੁਣਾਏ ਆ ਚਲੋ ਆਪਾਂ ਨੂੰ ਤਾਂ ਪਤਾ ਹੁੰਦਾ ਜਿਹੜੇ ਵੀਰ ਦੇ ਹੁਣ ਆਪਾਂ ਕਿਸੇ ਦੀ ਐ ਵੀਡੀਓ ਪਾਉਂਦੇ ਨਹੀਂ ਹੈਗੇ ਆਪਾਂ ਨੇ ਜਿਹੜੇ ਕਬੂਤਰ ਦੇਖੇ ਪੁੰਦੇ ਆਪਾਂ ਉਹ ਹੀ ਵੀਰ ਦੀ ਵੀਡੀਓ ਪਾਈ ਜਿਹੜੀਆਂ ਦੇ ਵਿੱਚ ਕਬੂਤਰ ਚਲੋ ਵਧੀਆ ਵਧੀਆ ਹੁੰਦੇ ਆ ਨਾ ਉਹਨਾਂ ਦੇ ਕਬੂਤਰਾਂ ਦੇ ਨਾ ਤੁਸੀਂ ਪੰਜੇ ਚੈੱਕ ਕਰਦੇ ਆ ਹਨਾ ਆਪਾਂ 100 ਚੀਜ਼ ਦੇ ਕਬੂਤਰ ਵਾਜ ਉਹਨਾਂ ਦੇ ਪੰਜੇ ਵੀਰੇ ਵੇਖਦਾ ਐਦਾਂ ਕੀ ਗੂੜੇ ਜੰਮ ਨਹੀਂ ਹੁੰਦੇ ਦੇਖ ਸਕਦੇ ਤੁਸੀਂ ਜੇ ਮੈਂ ਰੰਗ ਚੜਾਇਆ ਹੁੰਦਾ ਐਦਾਂ ਪੰਜੇ ਇਹਦੇ ਆਪਣੇ ਆਏ ਖੁਸ਼ਕ ਪਏ ਆ ਸਹੀ ਹੈ ਇਹ ਜਾਨਵਰ ਵਧੀਆ ਇਹ ਕਬੂਤਰ ਇਕੱਠੇ ਹੋਏ ਵੇ ਨਾ ਤਾਂ ਚਲੋ ਸਿਰਜਾ ਹੋ ਜਾਂਦਾ ਕਬੂਤਰ ਇੱਕ ਦੂਗੇ ਨਾਲ ਲ ਠੀਕ ਹੈ 6 ਘਾਟੇ ਡਾਰ ਰੇਪ ਨਾਲ ਕਾਇਆ ਬਈ ਇਹ ਕਾਲਾ ਸਰਾ ਹੈ ਕਾਲਸਰਾ ਕਾਲਸਰਾ ਇਹਦੇ ਪੂੰਛਾਂ ਵੀ ਫੰਗ ਆ ਹਮ ਕਾਲੇ ਫੰਗ ਆ ਬਈ ਪੂੰਛ ਇਹਦੇ ਵੀ ਪੰਜੇ ਬਈ ਸੇਮ ਉਹੀ ਖੁਸ਼ਕ ਜਮਾਂ ਹੀ ਜਾਮਣੀ ਪੰਜੇ ਇੱਕੋ ਸਾਰਿਆਂ ਦੇ ਕਿਉਂਕਿ ਇੱਕੋ ਬਲੱਡ ਦਾ ਨਿਕਮਾਈ ਵੀ ਸਾਰੇ ਕੁੱਤਰਾ ਨੂੰ ਠੀਕ ਪੱਲੇ ਦਿਖਾ ਦਿਓ ਠੀਕ ਹੈ ਜੀ ਲੋ ਜੀ ਕਰੋ ਸ਼ੌਕੀ ਖੋਰ ਚੀਨਾ ਆ ਗਿਆ। ਇਹ ਬਾਈ ਗਾਨੀ ਵਾਲਾ ਚੀਨਾ ਗਾਨੀ ਜੀ ਬਣੀ ਵੀ ਇਹ ਚਮਕ ਪੈਂਦੀ ਜੰਗਲੀਆ ਵਾਂਗੂ ਕਾਲਾ ਚੀਨਾ ਕਾਲਾ ਚੀਨਾ ਕਬੂਤਰ ਆਉਂਗੇ। ਬਾਪ ਇਹ ਵੀ ਬਾਈ 6 ਘੰਟੇ ਬਣਾ ਕੇ ਆਇਆ ਹੋਇਆ। ਇਹ 6 ਦਿਨ ਘਰ 6 ਦਿਨ ਨਾ ਮਤਲਬ ਬਾਹਰ ਰਹਿ ਕੇ ਆਇਆ ਦਾ ਕਬੂਤਰ। ਮਤਲਬ ਘਰੇ ਪੈਰ ਲਾਏ ਇਹਨੇ ਦੁਬਾਰੇ ਆ ਕੇ ਬਾਈ ਬਾਈ ਕਹਿੰਦਾ ਵੀ ਬਾਹਰ ਨਹੀਂ ਕਿਤੇ ਗਿਆ ਕਿਸੇ ਕੋਲ ਵੀ ਘਰੇ ਆਇਆ। ਬੱਚਾ ਤਾਂ ਜਾਦਾ ਸੀ। ਜਾਤਾ ਨਿਆਣਾ ਤਾਂ ਕਿਉਂਕਿ ਜਦ ਆਇਆ ਸਿੱਧਾ ਉੱਤੇ ਬਾਦ ਨਹੀਂ ਫੇਖ ਲਿਆ ਇਹ। ਠੀਕ ਆ। ਇਹਦੇ ਕਾਲਾ ਚਿੰਨਾ ਹੈ ਭਾਈ ਪੰਜੇ ਨੋਕ ਵਰਗੀਆਂ ਇਹਦੇ ਵੀ ਕਾਲੇ ਸੁਰਖ ਆਹ ਸਾਰੀਆਂ ਅੰਦਰ ਕਾਲੀਆਂ ਨੋਕ ਵੀ ਕਾਲੀ ਆ ਆ ਦੇਖ ਸਾਡੇ ਭਾਈ ਹਜੇ ੜਾਇਆ ਨੇ 2 ਘੰਟੇ ਇੱਕ ਅਲਵਾ ਕੇ ਰੋਕ ਲਿਆ ਕਿਉਂਕਿ ਠੰਡ ਬਹੁਤ ਪੈਣ ਲੱਗੀ ਸੀ ਜਿਆਦਾ ਬੈਰੀ ਪੈਂਦੀ ਹੈ ਨਾ ਬੈਰੀ ਪੈਂਦੀ ਸੀ ਇਹ ਹਲੇ ਇਹ ਵੀ ਵਧੀਆ ਓਡੇ ਵੇ ਆ ਇਹਨਾਂ ਦੇ ਜਿਹੜੇ ਪਿੱਛੇ ਰਕਾਰਡ ਉਹ ਵੀ ਵਧੀਆ ਓਡੇ ਵੇ ਆ ਠੀਕ ਆ ਇਹ ਬਚਾ ਹਲੇ ਮਤਲਬ 2 ਘੰਟੇ 7 ਵਜੇ 3 ਸੱਤ ਵਜੇ ਇਹਦੀ ਵਾਰਤੀ ਆਦੀ ਪੂਛਵਾ ਆਹ ਚੀਜ਼ ਦੱਸਦੀ ਆ ਵੀ ਕਾਲੇ ਸ਼ੈਂਪਾਂ ਦੇ ਜਿਹੜੇ ਆ ਲਾਲ ਚੀਨੇ ਵਾਂ ਇਹ ਕੁੱਤੇ ਹੀ ਦਿਸਾਉਂਦੀਆਂ ਹੋ ਜਿਹਨੀਆਂ ਪਤਾ ਲੱਜਦਾ ਵੀ ਜਾਨਵਰ ਚੰਗਾ ਇੱਕ ਰੰਗ ਨਹੀਂ ਇਹਦੇ ਵਿੱਚ ਕਾਲਾ ਰੰਗ ਵੀ ਆ ਇਹਦੇ ਪੈਰ ਪਰ ਢੱਕੇ ਆ ਬਈ ਹੈ ਹਾਂ ਇਹ ਹਾਂ ਮੋਜਾ ਨਾਲ ਹੀ ਬੰਦ ਢੱਕੇ ਹੈਗੇ ਹਲੇ ਨੋਂਦੇ ਤੱਕ ਜਾਂਦੇ ਛਾੜੇ ਠੀਕ ਆਹ ਲਾਲ ਚੀਨੇਜੋ ਲਓ ਬਾਈ ਇਹ ਵੀ ਆ ਗਏ ਜਿਹੜੇ ਘਾਰਾ ਛੱਡੇ ਜਿਹੜਾ ਦਿੱਥੇੋਂ ਦੱਸ ਦਿਆਦਾ ਉਹਨਾਂ ਵਿੱਚੋਂ ਇਹ ਵੀ ਇਹ ਲਾਲ ਚੀਨੇਆਂ ਚੋਂ ਬਣਿਆ ਹੋਇਆ ਇਹ ਚਿੱਟੀਆਂ ਤੇ ਬਾਈ ਇਹਦੇ ਵੀ ਕੱਢਦੇ ਆ ਸੁਰਖੇ ਵੀ ਕੱਢਦੇ ਆ ਤੇ ਲਾਲ ਚੀਨੇ ਆਹ ਲਾਲ ਚੀਨੇ ਕੁਤਰ ਵੀ ਕੱਢਦੇ ਆ ਚਿੱਟੀਆਂ ਦੇ ਨਹੀਂ ਜਿੱਕੜਾ ਕੁਤਰ ਹੀ ਬਦਲਦੇ ਨਾਲ ਫੇਰ ਫਰਕ ਪੈਂਦਾ ਸਿੱਪੇ ਬੱਗੇ ਵੀ ਕਰਦੇ ਰੰਗ ਬਦਲਦੇ ਆ ਇੱਕ ਰੰਗ ਤੇ ਨਹੀਂ ਕੱਢਦੇ ਅਇਦੇ ਵਿਆਨ ਪੰਜੇ ਪੂਰੇ ਜਮਣੀ ਪਏ ਆ ਦੇਖ ਲੋ ਦੱਸਿਓ ਵੀਰ ਕਿਉਂਕਿ ਜਾਨਵਰ ਚੰਗੇ ਆ ਭਰਾ ਇਹ ਇੱਕ ਦਾ ਗੱਲ ਆ ਆਪਾਂ ਨੂੰ ਦੇਖੋ ਗਾਰੰਟੀ ਆ ਇੱਕ ਦਾ ਵੀ ਬੰਦੇ ਨੂੰ ਕਹਿਣ ਦੀ ਰੋਡ 'ਤੇ ਸਾਨੂੰ ਕਹਿਣ ਦੀ ਕੋਈ ਲੋੜ ਨਹੀਂ ਗਾਰੰਟੀ ਦਵਾਵਾਂਗੇ ਬੰਦੇ ਨੂੰ ਕਹਿ ਕੇ ਦਵਾਵਾਂਗੇ ਯਾਰ ਜਾਨਵਰ ਹਰ ਬੰਦਾ ਫੜਾ ਕੇ ਵੀ ਦੇਖੂਗਾ ਬਾਹਰ ਠੀਕ ਆ ਹਾਂ ਇਹੀ ਰਗਾ ਦਾ ਬੱਗਾ ਗਿੱਲਾ ਇੱਕ ਦੂਜੇ ਨਾਲ ਲੜਦੇ ਰਹਿੰਦੇ ਵਿੱਚ ਇਹ ਲੜਦੇ ਬਹੁਤ ਸਾਲੇ ਹੈ ਕੋਈ ਕਹੁੰਦਾ ਹੀ ਨਹੀਂ ਆ ਵਿੱਚ ਸਾਰੇ ਕਬੂਤਰ ਆ ਹੈ ਇਹ ਰੁਕਿਆ ਹੋਇਆ ਤਾਂ ਇਹ ਵੀ ਚੱਲ ਹੁਣ ਵਿੱਚ ਛੱਡ ਦੇ ਬਾਈ ਇੱਕ ਵਾਰ ਮੈਂ ਮੜੀ ਨਿਗਾ ਜੀ ਮਰਵਾ ਦਵਾਂ ਦੇਖਿਓ ਮੜਾ ਜਾ ਲਓ ਜੀ ਬਾਈ ਇੱਕ ਵਾਰ ਤੁਹਾਡੀ ਆਪਾਂ ਫੇਰ ਨਿਗਾ ਮਾਰਾ ਦਿੰਨੇ ਪਿੱਛੇ ਆਹ ਦੇਖ ਲਓ ਤੁਸੀਂ ਇਹ ਆ ਸਾਰੇ ਬੈਠੇ ਆ ਨਾ ਜਾਨਵਰ ਬਾਕੀ ਬਈ ਜਿਹੜੇ ਵੀ ਨੂੰ ਵੀ ਪਸੰਦ ਆਏ ਤਰਜੀਹ ਫੋਨ ਕਰ ਲਿਓ ਠੀਕ ਹੈ ਜੀ ਆਪਾਂ ਤੁਹਾਨੂੰ ਕੱਲੇ ਕੱਲੇ ਦਾ ਸ਼ੌਂਕ ਕਰਾਤਾ ਕਬੂਤਰ ਦਾ ਨਾ ਠੀਕ ਹੈ ਜਿਹੜੇ ਬੀਜ ਨੂੰ ਵੀ ਪਸੰਦ ਆਏ ਬਾਈ ਫੋਨ ਕਰ ਲਿਓ ਨੰਬਰ ਦੇ ਦੇਣਾ ਤੁਹਾਨੂੰ ਆਪਾਂ ਨੇ ਆਪਣੇ ਨਾਲ ਸੰਪਰਕ ਕਰ ਲਿਓ ਕੋਲੋਂ ਫਿਰ ਆਪਾਂ ਨੇ ਬਾਈ ਇਹ ਕਬੂਤਰ ਦੇ ਦੇਣੇ ਹਨ ਕਬੂਤਰ ਬਾਈ ਚੰਗੇ ਆ ਐਵੇਂ ਤੁਹਾਨੂੰ ਕਹੀਏ ਕਬੂਤਰ ਤਾਂ ਦੇਖੇ ਦੇ ਹੀ ਦੱਸ ਦਿੰਦਾ ਹੁੰਦਾ ਵੀ ਕਬੂਤਰ ਕਿਦਾਂ ਦਾ ਹੈ ਠੀਕ ਹੈ ਜੀ ਚੰਗੇ ਆ ਤਾਂ ਕਰਕੇ ਹਾਂ ਫਿਰ ਤੁਸੀਂ ਮੈਨੂੰ ਦੱਸ ਦਿਓ ਆਪਾਂ ਨੰਬਰ ਦੇ ਦੇਣਾ ਬਾਈ ਬਾਕੀ ਮਿਲਦੇ ਆਂ ਫਿਰ ਆਪਾਂ ਕਿਸੇ ਨੈਕਸਟ ਵੀਡੀਓ ਵਿੱਚ ਧੰਨਵਾਦ ਜੀ ਸਾਰਿਆਂ ਦਾ ਜਿਹੜੇ ਬੀਜ ਨੇ ਲੈਣੇ ਹੋਏ ਵੀਰੇ ਫੋਨ ਉਹੀ ਕਰਿਓ ਇੱਦਾਂ ਫੋਨ ਨਾ ਕਰਿਓ ਕੋਈ ਨਜਾਇਜ਼ ਤੰਗ ਨਾ ਕਰਿਓ ਹਰ ਇੱਕ ਬੰਦੇ ਦਾ ਕੰਮ ਕਰ ਹੁੰਦਾ ਏ ਠੀਕ ਆ ਜੀ ਫੋਨ ਉਹੀ ਕਰਿਓ ਜਿਹਨੇ ਲੈਣਾ ਹੋਇਆ ਬਾਕੀ ਧੰਨਵਾਦ ਸਾਰਿਆਂ ਦਾ ਅਸੀਂ ਕਾਲ ਜੇ ਕਿਸੇ ਨੇ ਇਕੱਠੇ ਲੈਣੇ ਹੋਏ ਤਾਂ ਵੀ ਆਪਾਂ ਉਹਨਾਂ ਨਾਲ ਕਰ ਲਾਂਗੇ ਰੇਟ ਹਨਾ ਠੀਕ ਆ ਜੀ